ਫਿਰੋਜ਼ਪੁਰ ਪੁਲਿਸ ਨੇ ਮਾਂ ਪੁੱਤ ਫੜੇ ਨੇ ਜੋ ਚਿੱਟੇ ਦਾ ਕੰਮ ਕਰਦੇ ਸੀ। ਕਰੀਬ ਪੌਣੇ ਦੋ ਕਿਲੋ ਚਿੱਟਾ ਉਹਨਾਂ ਦੇ ਕੋਲੋਂ ਬਰਾਮਦ ਹੋਇਆ। ਪੂਰੀ ਜਾਣਕਾਰੀ ਲੈ ਲੈਂਦੇ ਹਾਂ। ਸਰ, ਕਿੱਥੋਂ ਫੜੇ ਗਏ ਆ ਜੀ ਜਿਹੜੇ ਮਾਂ ਪੁੱਤ ਚਿੱਟੇ ਦਾ ਕੰਮ ਕਰਦੇ ਸੀ?
ਇਹ ਦੁਲਚੀ ਕੇ ਬੰਨ ਦੇ ਨੇੜਿਓਂ ਥਾਣਾ ਸਦਰ ਦੇ ਏਰੀਏ ਦੇ ਵਿੱਚੋਂ ਇਹ ਮਾਂ ਪੁੱਤ ਫੜੇ ਆ, ਬਲਵਿੰਦਰ ਸਿੰਘ ਤੇ ਚਰਨਜੀਤ ਕੌਰ। ਇਹ ਅ, ਚਿੱਟੇ ਦਾ ਕੰਮ ਕਰਦੇ ਸੀਗੇ ਜੀ। ਇਹਨਾਂ ਦਾ ਇੱਕ ਲੜਕਾ ਹੋਰ ਜਿਹੜਾ ਇਹਦਾ ਅ, ਬਲਵਿੰਦਰ ਸਿੰਘ ਦਾ ਭਰਾ ਹੈ, ਉਹ ਵੀ ਪਹਿਲਾਂ ਜੇਲ੍ਹ 'ਚ ਹੈ, ਉਹਦੇ ਤੇ ਵੀ ਪਹਿਲਾਂ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ।
ਇਹ ਸਰ ਅ, ਪੌਣੇ ਦੋ ਕਿਲੋ ਦੇ ਆਸ-ਪਾਸ ਹੈ?
ਹਾਂਜੀ, ਇਹਨਾਂ ਕੋਲੋਂ ਇੱਕ ਕਿਲੋ ਅੱਠ ਸੌ ਪੰਦਰਾਂ ਗ੍ਰਾਮ ਹੈਰੋਇਨ, ਦੋ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਜੀ।
ਸਰ, ਜਿਵੇਂ ਤੁਸੀਂ ਕਿਹਾ ਵੀ ਇਹਨਾਂ ਦਾ ਪਹਿਲਾਂ ਭਰਾ, ਜਾਣੀ ਕਿ ਉਹਦਾ ਬੇਟਾ ਪਹਿਲਾਂ ਵੀ ਜੇਲ੍ਹ 'ਚ ਆ, ਇਹ ਸਾਰਾ ਪਰਿਵਾਰ ਹੀ ਕਰਦਾ ਸੀ ਜੀ ਕੰਮ ਇਹ?
ਬਿਲਕੁਲ ਜੀ, ਇਹ ਸਾਰਾ ਪਰਿਵਾਰ ਹੀ ਇਹ- ਇਸੇ ਕੰਮ 'ਚ ਲੱਗਿਆ ਹੋਇਆ। ਇਹੀ ਇਹਨਾਂ ਦੀ ਜਿਹੜੀ ਇਨਫੋਰਮੇਸ਼ਨ ਸੀ, ਉਸ ਤੋਂ ਬਾਅਦ ਇਨਫੋਰਮੇਸ਼ਨ ਤੋਂ ਬਾਅਦ ਇਹਨਾਂ ਨੇ ਜਿਹੜੇ ਨਾਕਾਬੰਦੀ ਕੀਤੀ, ਉਸ ਤੋਂ ਇਹ ਚੀਜ਼ ਸਾਹਮਣੇ ਆਈ, ਇਹਨਾਂ ਨੂੰ ਮੌਕੇ ਤੋਂ ਫੜਿਆ ਰੰਗੇ ਹੱਥੀ, ਇਹਨਾਂ ਦੇ ਕੋਲੋਂ ਆਹ ਚੀਜ਼ਾਂ ਬਰਾਮਦ ਹੋਈਆਂ।
ਹੋਰ ਸਰ, ਕੀ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ, ਜਿਹੜੀਆਂ ਕੋਈ ਹੋਰ ਰਿਕਵਰੀਜ਼ ਹੋਈਆਂ ਦੂਜੇ ਥਾਣੇ?
ਇਹ ਜੀ ਵੀ ਸਾਡੇ ਇੱਕ ਹੋਰ ਮੁਕੱਦਮੇ 'ਚ ਮੁਕੱਦਮਾ ਨੰਬਰ ਇੱਕ ਸੌ ਦੋ ਐਨਡੀਪੀਐਸ ਦਾ ਮਖੂ ਦੇ ਵਿੱਚ ਦਰਜ ਕੀਤਾ, ਜਿੱਥੇ ਅ, ਹਰਜਿੰਦਰ ਸਿੰਘ ਉਰਫ ਸਨੀ ਨੂੰ ਗ੍ਰਿਫਤਾਰ ਕਰਕੇ ਉਹ ਤੋਂ ਅ, ਦੋ ਸੌ ਅੱਸੀ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਉਹ ਤੋਂ ਬਰਾਮਦ ਕੀਤਾ। ਤਾਂ ਇਹ ਵੀ ਜਿਹੜੀ ਇੱਕ ਨਾਮਲੂਮ ਚਾਰ ਸੌ ਪਚੱਤਰ ਗ੍ਰਾਮ ਹੈਰੋਇਨ ਤੇ ਤੀਹ ਗ੍ਰਾਮ ਅਫੀਮ, ਇਹ ਬੀਐਸਐਫ ਤੇ ਸਾਡੇ ਪੰਜਾਬ ਪੁਲਿਸ ਦੇ ਸਾਂਝੇ ਆਪਰੇਸ਼ਨ 'ਚ ਉੱਥੇ ਮਿਲੀ ਹੈ। ਬਟ ਇਸ ਦਾ ਜਿਹੜਾ ਅਨਨੋਨ ਬੰਦੇ ਤੇ ਅਸੀਂ ਕੇਸ ਰਜਿਸਟਰ ਕੀਤਾ ਹੈ ਇਸ ਦੇ ਵਿੱਚ, ਤੇ ਉਹਦੇ ਤੇ ਸਾਨੂੰ ਕੁਝ ਸੁਰਾਗ ਮਿਲੇ ਆ, ਅਸੀਂ ਇਹਨੂੰ ਵੀ ਫੜ ਲਾਂਗੇ। ਤੇ ਐਵੇਂ ਹੀ ਇੱਕ ਮੁਕੱਦਮਾ ਨੰਬਰ ਅੱਸੀ ਦਰਜ ਕੀਤਾ ਹੈ ਸਦਰ ਜ਼ੀਰਾ 'ਚ, ਜਿਹਦੇ ਵਿੱਚ ਜਸ਼ਨਪ੍ਰੀਤ ਤੇ ਦੇਵ ਨਾਂ ਦੇ ਦੋ ਲੜਕੇ ਜਿਹੜੇ ਗ੍ਰਿਫਤਾਰ ਕੀਤੇ, ਜਿਨ੍ਹਾਂ ਪਾਸੋਂ ਦੋ ਪਿਸਟਲ ਤੇ ਸਤਾਰਾਂ ਜ਼ਿੰਦਾ ਰੌਂਦ ਬੱਤੀ ਬੋਰ ਦੇ ਮਿਲੇ ਆ ਤੇ ਇੱਕ ਮੋਬਾਈਲ ਫੋਨ ਤੇ ਕਾਰ ਸਵਿਫਟ ਅ, ਜਿਹਦੇ 'ਚ ਉਹ ਸੀਗੇ, ਉਹ ਅਸੀਂ ਬਰਾਮਦ ਕੀਤੀ ਹੈ ਜੀ।
ਮੈਂ ਬੀਤੇ ਮਹੀਨਿਆਂ 'ਚ ਟੋਟਲ ਕਿੰਨੇ ਕੁ ਹਥਿਆਰ ਨੇ ਜਿਹੜੇ ਰਿਕਵਰ ਹੋਏ ਨੇ ਜੀ?
ਸਾਡੀ ਬਹੁਤ ਵਧੀਆ ਰਿਕਵਰੀ ਰਹੀ ਹੈ ਜੀ, ਜਿਹੜੀ ਟੀਮ ਵਰਕ ਸਾਰੀ ਟੀਮ ਨੇ ਆ, ਜਿਵੇਂ ਜ਼ਿਆਦਾ ਸੀਆਈਏ ਨੇ ਬਹੁਤ ਵਧੀਆ ਕੰਮ ਕੀਤਾ, ਜਿਸ ਦੌਰਾਨ ਛਿਆਨਵੇਂ ਕਿਲੋ ਛੇ ਸੌ ਸਤਾਸੀ ਗ੍ਰਾਮ ਟੋਟਲ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ ਇੱਕ ਤਿੰਨ ਪੱਚੀ ਤੋਂ ਲੈ ਕੇ ਹੁਣ ਤੱਕ। ਤੇ ਐਵੇਂ ਹੀ ਛੇ ਸੌ ਪਚਵੰਜਾ ਪਰਚੇ ਦਰਜ ਕਰਕੇ ਅੱਠ ਸੌ ਛੱਤੀ ਜਿਹੜੇ ਪੈਡਲਰ ਤੇ ਸਮਗਲਰ ਹੈ ਜਿਹੜੇ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ। ਅੱਸੀ ਲੱਖ ਸੱਤਰ ਹਜ਼ਾਰ ਰੁਪਇਆ ਡਰੱਗ ਮਨੀ ਬਰਾਮਦ ਕੀਤੀ ਹੈ ਇਸ ਸਮੇਂ ਦੌਰਾਨ। ਤੇ ਇਹਦੇ ਵਿੱਚ ਹੀ ਜੀ ਇੱਕੀ ਪਿਸਟਲ, ਚਾਰ ਕੰਟਰੀ ਮੇਡ ਪਿਸਟਲ, ਇੱਕ ਰਾਈਫਲ, ਇੱਕ ਪੰਪ ਐਕਸ਼ਨ ਜਿਹੜੀ ਗਨ ਹੈ, ਇੱਕ ਰਿਵਾਲਵਰ, ਟੋਟਲ ਅਠਾਈ ਵੈਪਨ, ਗਿਆਰਾਂ ਮੈਗਜ਼ੀਨ ਤੇ ਇੱਕ ਸੌ ਚੁਰੰਜਾ ਕਾਰਟ੍ਰਿਜਸ ਇਹ ਵੀ ਬਰਾਮਦ ਕੀਤੇ ਜੀ।
ਛਿਆਨਵੇਂ ਕਿਲੋ ਦੇ ਆਸ-ਪਾਸ ਤੁਸੀਂ ਦੱਸਿਆ ਕਿ ਚਿੱਟਾ ਰਿਕਵਰ ਹੋ ਗਿਆ, ਅ, ਕੁਆਂਟਲ ਹੋਣ ਵਾਲਾ ਹੀ ਹੈ ਫਿਰ?
ਬਿਲਕੁਲ ਬਿਲਕੁਲ ਜੀ, ਛਿਆਨਵੇਂ ਕਿਲੋ ਛੇ ਸੌ ਸਤਾਸੀ ਗ੍ਰਾਮ ਹੈ, ਮਤਲਬ ਸਤਾਨਵੇਂ ਦੇ ਕਰੀਬ ਹੋ ਗਿਆ। ਤੇ ਅ, ਸਾਨੂੰ ਉਮੀਦ ਹੈ ਵੀ ਆਹੀ ਜਿਹੜੇ ਸਾਡੀ ਇਹਦੀ ਬੈਕਵਰਡ ਲਿੰਕੇਜ ਦੇ ਵਿੱਚ ਅਸੀਂ ਹੋਰ ਫੜਾਂਗੇ ਇੱਕ ਦੋ ਦਿਨਾਂ 'ਚ।
ਹੂੰ ਕੀ ਚੇਤਾਵਨੀ ਹੈ ਜੀ ਜਿਹੜੇ ਅਜੇ ਹਜੇ ਵੀ ਯੁੱਧ ਨਸ਼ਾ ਵਿਰੁੱਧ ਵੀ ਚੱਲ ਰਿਹਾ, ਹਜੇ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਚਿੱਟੇ ਦਾ ਕੰਮ ਕਰਦੇ ਨੇ, ਉਹਨਾਂ ਨੂੰ ਕੀ ਚੇਤਾਵਨੀ ਹੈ ਵੀ ਰੁਕਣ ਕੀ ਕੀਤਾ ਜਾਣਾ ਚਾਹੀਦਾ ਜੀ?
ਇਹੀ ਚੇਤਾਵਨੀ ਹੈ ਜੀ, ਜਿਹੜੇ ਗਲਤ ਕੰਮ ਕਰਦੇ ਆ, ਆ ਨਸ਼ੇ ਵੇਚਦੇ ਆ ਤੇ ਆਪਣੀ ਨੌਜਵਾਨ ਪੀੜ੍ਹੀ ਨੂੰ ਖਰਾਬ ਕਰ ਰਹੇ ਆ, ਵੀ ਉਹਨਾਂ ਨੂੰ ਅਸੀਂ ਕਿਸੇ ਕੀਮਤ ਤੇ ਛੱਡਾਂਗੇ ਨਹੀਂ। ਜਿਵੇਂ ਤੁਸੀਂ ਆ ਜਿੰਨੇ ਅਰੈਸਟ ਕੀਤੇ, ਜਿੰਨੇ ਪਰਚੇ ਦਿੱਤੇ ਆ ਤੇ ਜਿੰਨੀਆਂ ਰਿਕਵਰੀਆਂ, ਇਸ ਤੋਂ ਸਾਹਮਣੇ ਆਉਂਦਾ ਵੀ ਸਾਡਾ ਜਿਹੜਾ ਮਨਸੂਬਾ ਸਾਡਾ ਕਲੀਅਰ ਹੈ, ਸਾਡਾ ਰਿਜ਼ੋਲਵ ਕਲੀਅਰ ਹੈ ਵੀ ਅਸੀਂ ਜਿਹੜੇ ਨਸ਼ੇ ਵੇਚਣ ਵਾਲਿਆਂ ਨੂੰ ਅਸੀਂ ਚੈਨ ਦੀ ਨੀਂਦ ਨਹੀਂ ਸੌਣ ਦੇਣਾ ਤੇ ਉਹਨਾਂ ਨੂੰ ਫੜ ਕੇ ਅਸੀਂ ਅੰਦਰ ਜ਼ਰੂਰ ਭੇਜਾਂਗੇ ਤੇ ਉਹਨਾਂ ਦੇ ਕੀਤੇ ਦੀ ਉਹਨਾਂ ਨੂੰ ਸਜ਼ਾ ਜ਼ਰੂਰ ਮਿਲੂ।
ਤਾਂ ਬਿਲਕੁਲ ਇਹ ਟੀਮ ਤੁਸੀਂ ਦੇਖ ਸਕਦੇ ਹੋ ਸੀਏ ਦੇ ਇੰਚਾਰਜ ਨੇ ਔਰ ਇਹਨਾਂ ਦੇ ਵੱਲੋਂ ਜਿਹੜਾ ਮਾਂ ਪੁੱਤ ਨੂੰ ਫੜਿਆ ਗਿਆ, ਜਿਨ੍ਹਾਂ ਦੇ ਕੋਲੋਂ ਕਰੀਬ ਪੌਣੇ ਦੋ ਕਿਲੋ ਚਿੱਟਾ ਫੜਿਆ। ਹੋਰ ਵੀ ਕਾਫੀ ਸਾਰੀਆਂ ਰਿਕਵਰੀਜ਼ ਨੇ। ਪਿਛਲੇ ਤਿੰਨ ਮਹੀਨਿਆਂ ਦੀ ਗੱਲ ਕਰਾਂ ਤਾਂ ਤਿੰਨ ਮਹੀਨਿਆਂ ਦੇ ਵਿੱਚ ਟੋਟਲ ਛਿਆਨਵੇਂ ਕਿਲੋ ਦੇ ਆਸ-ਪਾਸ, ਯਾਨੀ ਕਿ ਕੁਆਂਟਲ ਪੂਰਾ ਹੋਣ ਵਾਲਾ ਹੈ, ਪੁਲਿਸ ਦਾ ਕਹਿਣਾ ਹੈ। ਔਰ ਇਹਨਾਂ ਲਿੰਕਸ ਦੇ ਵਿੱਚੋਂ ਹੀ ਕਹਿੰਦੇ ਵੀ ਕੁਆਂਟਲ ਜਲਦ ਪੂਰਾ ਹੋ ਜਾਏਗਾ। ਕਮੈਂਟ ਸੈਕਸ਼ਨ ਤੁਹਾਡੇ ਲਈ ਆ, ਤੁਸੀਂ ਵੀ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।
ਔਰ ਕਿੰਨੇ ਬੰਦੇ ਫੜੇ ਹੈਗੇ ਨੇ ਜੀ?
ਯੁੱਧ ਨਸ਼ਿਆਂ ਵਿਰੁੱਧ 'ਚ ਸਾਡੀ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੇ S P D, D S P D, D S P city ਤੇ ਸਾਡੇ ਸੀ ਆਈ ਏ ਇੰਚਾਰਜ ਵੱਲੋਂ, ਇਹਨਾਂ ਸਾਰੀ ਟੀਮ ਸਾਡੀ ਵੱਲੋਂ, ਜਿਹੜੀ ਸੀ ਆਈ ਦੀ ਟੀਮ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ ਦੋ ਕਿਲੋ ਚਾਰ ਸੌ ਪਚਾਨਵੇਂ ਗ੍ਰਾਮ ਹੈਰੋਇਨ, ਤੀਹ ਗ੍ਰਾਮ ਅਫੀਮ ਤੇ ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਤਿੰਨ ਵੱਖ-ਵੱਖ ਮੁਕੱਦਮੇ 'ਚ। ਤੇ ਇੱਕ ਹੋਰ ਮੁਕੱਦਮੇ 'ਚ ਅਸਲਾ ਐਕਟ ਦੇ ਵਿੱਚ, ਉਹਦੇ ਵਿੱਚ ਇੱਕ ਮੁਕੱਦਮੇ 'ਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਦੋ ਪਿਸਟਲ ਬੱਤੀ ਬੋਰ ਸਮੇਤ ਸਤਾਰਾਂ ਜਿੰਦਾ ਰੌਂਦ ਬੱਤੀ ਬੋਰ ਤੇ ਇੱਕ ਮੋਬਾਈਲ ਫੋਨ, ਇੱਕ ਕਾਰ ਸਵਿਫਟ ਬਰਾਮਦ ਕੀਤੀ ਹੈ।
ਸਰ ਜਿਹੜੀ ਜੀ ਜਿਹੜੀ ਹੈਰੋਇਨ ਫੜੀ ਹੈ ਸਰ, ਇਹ ਕਿੱਥੋਂ ਫੜੀ ਹੈਗੀ ਹੈ?
ਇਹ ਜਿਹੜਾ ਹਾਂਜੀ
ਇਹਦੇ ਵਿੱਚ ਜਿਹੜੇ ਮਹਿਲਾ ਵੀ ਹੈਗੀ ਹੈ ਸਰ, ਉਸ ਦੇ ਬਾਰੇ।
ਇਹਦੇ ਵਿੱਚ ਜੀ ਮੁਕੱਦਮਾ ਨੰਬਰ ਇੱਕ ਸੌ ਛਿਹੱਤਰ ਦਰਜ ਕੀਤਾ ਹੈ ਥਾਣਾ ਸਦਰ ਫਿਰੋਜ਼ਪੁਰ 'ਚ। ਇੱਥੇ ਸੀ ਆਈ ਏ ਦੀ ਟੀਮ ਵੱਲੋਂ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਸੀ ਦੁਲਚੀ ਕੇ ਬੰਨ ਥਾਣਾ ਸਦਰ ਏਰੀਏ ਦੇ ਵਿੱਚ। ਉੱਥੇ ਬਲਵਿੰਦਰ ਸਿੰਘ ਉਰਫ ਬੱਬੂ, ਉਮਰ ਕਰੀਬ ਤੀਹ ਸਾਲ ਹੈ, ਪੁੱਤਰ ਬਗੀਚਾ ਸਿੰਘ ਤੇ ਚਰਨਜੀਤ ਕੌਰ ਉਰਫ ਉਰਫ ਚੰਨੋ ਬਾਈ, ਉਮਰ ਪਚਵੰਜਾ ਕੁ ਸਾਲ, ਪਤਨੀ ਬਗੀਚਾ ਸਿੰਘ, ਇਹ ਦੋਨੇ ਆ ਰਹੇ ਸੀ ਤੇ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਇੱਕ ਕਿਲੋ ਅੱਠ ਸੌ ਪੰਦਰਾਂ ਗ੍ਰਾਮ ਹੈਰੋਇਨ, ਦੋ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ।
ਇਹ ਮਾਂ ਪੁੱਤ ਹੈ ਜੀ? ਮਾਂ ਪੁੱਤ ਨੇ?
ਇਹ ਮਾਂ ਪੁੱਤ ਹੈ ਜੀ।
ਪਹਿਲਾਂ ਵੀ ਇਹਨਾਂ ਦੇ
ਇਹਨਾਂ ਦਾ ਇੱਕ ਲੜਕਾ ਪਹਿਲਾਂ ਵੀ ਇਸੇ ਕੰਮ ਦੇ ਵਿੱਚ ਜੇਲ੍ਹ ਦੇ ਵਿੱਚ ਹੈ ਜੀ, ਉੱਤੇ ਪਰਚਾ ਦਰਜ ਹੈ।
ਸਾਰਾ ਟੱਬਰ ਹੀ ਵੇਚਦਾ ਸੀ ਜੀ?
ਹਾਂਜੀ ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਸਰ?
ਇਹ ਜੀ ਆਪਣੇ ਪਿੰਡ ਨਿਹਾਲੇ ਵਾਲਾ, ਥਾਣਾ ਸਦਰ ਫਿਰੋਜ਼ਪੁਰ, ਨਿਹਾਲੇ ਵਾਲਾ ਕਿਲਚਾ।
ਜਿਹੜੇ ਸਰ ਵੈਪਨ ਫੜੇ ਹੈਗੇ ਜੀ?
ਇਹ ਵੈਪਨਸ ਇੱਕ ਦੂਸਰੇ ਮੁਕੱਦਮੇ ਦੇ ਵਿੱਚ, ਮੁਕੱਦਮਾ ਨੰਬਰ ਅੱਸੀ ਜਿਹੜਾ ਪੱਚੀ ਆਰਮਜ਼ ਐਕਟ ਥਾਣਾ ਸਦਰ ਜ਼ੀਰਾ ਦੇ ਵਿੱਚ ਜਸ਼ਨਪ੍ਰੀਤ ਸਿੰਘ ਤੇ ਦੇਵ ਤੇ ਇੱਕ ਗੁਰਪ੍ਰਤਾਪ ਸਿੰਘ ਉਰਫ ਗੋਰਾ, ਇਹ ਦੋ ਜਣੇ ਤਾਂ ਉੱਥੋਂ ਦੇ ਸਦਰ ਜੀਰੇ ਦੇ ਤੇ ਸਿਟੀ ਜੀਰੇ ਦੇ ਰਹਿਣ ਵਾਲੇ ਆ ਤੇ ਇੱਕ ਤੀਸਰਾ ਵੀ ਸਿਟੀ ਧੱਕਾ ਬਸਤੀ ਸਿਟੀ ਜ਼ੀਰਾ ਦਾ, ਇਸ ਨੂੰ ਇਹਦੀ ਗ੍ਰਿਫਤਾਰੀ ਰਹਿੰਦੀ ਹੈ। ਦੋ ਜਣੇ ਗ੍ਰਿਫਤਾਰ ਕੀਤੇ ਆ। ਦੋ ਪਿਸਟਲ ਬੱਤੀ ਬੋਰ, ਸਤਾਰਾਂ ਜਿੰਦਾ ਰੌਂਦ ਬੱਤੀ ਬੋਰ ਤੇ ਇੱਕ ਮੋਬਾਈਲ ਫੋਨ ਐਪਲ ਤੇ ਇੱਕ ਕਾਰ ਸਵਿਫਟ ਇਹਨਾਂ ਤੋਂ ਬਰਾਮਦ ਕੀਤੀ ਹੈ ਜੀ।
ਸਰ, ਇਹਨਾਂ ਨੇ ਕਿਸੇ ਨੂੰ ਅ, ਅੰਜਾਮ ਦੇਣਾ ਸੀ ਵਾਰਦਾਤ ਨੂੰ? ਇਹ ਪਿਸਟਲ ਜਿਹੜੇ ਆ ਉਹ ਕਿੱਥੋਂ ਲੈ ਕੇ ਆਏ ਹੈਗੇ ਸੀਗੇ?
ਇਹ ਜਿਹੜੀ ਇਹਨਾਂ ਦੀ ਚੱਲ ਰਹੀ ਹੈ ਜੀ, ਹਜੇ ਪੁੱਛਗਿੱਛ ਚੱਲ ਰਹੀ ਹੈ। ਜਿਵੇਂ ਜਿਵੇਂ ਸਾਨੂੰ ਅੱਗੇ ਪਤਾ ਲੱਗੂਗਾ, ਇਹਦੇ ਜਿਹੜੇ ਸਾਥੀ ਇਹਨੇ ਦੱਸੇ ਆ ਇੱਕ ਦੋ ਜਣੇ, ਜਿਵੇਂ ਆ ਗੁਰਪ੍ਰਤਾਪ ਜਿਹੜਾ ਫੜਨ ਵਾਲਾ ਰਹਿੰਦਾ, ਮੇਨਲੀ ਇਸ ਦੇ ਇਹ ਇਸ 'ਤੇ ਲਾ ਰਹੇ ਆ ਵੀ ਇਹਨੇ ਸਾਨੂੰ ਹਥਿਆਰ ਦਿੱਤੇ ਆ, ਤੇ ਬਾਕੀ ਜਿਹੜੇ ਪੁੱਛਗਿੱਛ ਜਦੋਂ ਉਹਨੂੰ ਵੀ ਫੜ ਲਾਂਗੇ, ਅੱਗੇ ਹੋਰ ਕੜੀਆਂ ਖੁੱਲ੍ਹਣਗੀਆਂ ਜੀ, ਤੇ ਉਸ ਦੇ ਮੁਤਾਬਕ ਹੀ ਅੱਗੇ ਕਾਰਵਾਈ ਕਰ ਲਾਂਗੇ।
ਸਰ, ਜਿਹੜੇ ਮਾਂ-ਪੁੱਤ ਫੜੇ ਗਏ ਨੇ, ਇਹਨਾਂ ਦੇ ਪਹਿਲੇ ਵੀ ਮਾਮਲਾ ਦਰਜ ਹੋਏ ਨੇ?
ਹਾਂਜੀ, ਇਹਨਾਂ ਤੇ ਹੈ ਨਹੀਂ, ਇਹਨਾਂ ਦਾ ਇੱਕ ਨਾਲ ਦਾ ਸਾਥੀ ਜਿਹੜਾ ਹੈਗਾ ਉਹ ਗ੍ਰਿਫਤਾਰ ਹੈ ਜੀ।
ਸਰ, ਤੁਸੀਂ ਕਹਿ ਰਹੇ ਇਹਨਾਂ ਦਾ ਬੇਟਾ ਇੱਕ ਅੰਦਰ ਵੀ ਹੈ।
ਬੇਟਾ, ਹਾਂਜੀ ਹਾਂਜੀ, ਇਹਨਾਂ ਦਾ ਬੇਟਾ ਹੈ, ਉਹ ਪਹਿਲਾਂ ਗ੍ਰਿਫਤਾਰ ਹੈ, ਉਹ 'ਤੇ ਪਰਚਾ ਐਨਡੀਪੀਐਸ ਦਾ।
ਸਰ, ਹੁਣ ਤੱਕ ਕਿੰਨੀ ਹੋ ਗਈ ਰਿਕਵਰੀ?
ਇਹ ਸਾਡੀ ਹੁਣ ਤੱਕ ਜੀ ਜਿਹੜੀ ਪਿਛਲੇ ਇੱਕ ਤਿੰਨ ਤੋਂ ਲੈ ਕੇ ਪੰਜ ਸੱਤ ਤੱਕ ਆਪਣੀ ਟੋਟਲ ਪੰਜ ਸੌ ਛੇ ਸੌ ਪਚਵੰਜਾ ਮੁਕੱਦਮੇ ਦਰਜ ਕੀਤੇ ਐਨਡੀਪੀਐਸ ਦੇ, ਅੱਠ ਸੌ ਛੱਤੀ ਜਣੇ ਗ੍ਰਿਫਤਾਰ ਕੀਤੇ ਆ ਤੇ ਛਿਆਨਵੇਂ ਕਿਲੋ ਛੇ ਸੌ ਸਤਾਸੀ ਗ੍ਰਾਮ ਹੁਣ ਤੱਕ ਜਿਹੜੀ ਹੈਰੋਇਨ ਹੈ ਆਪਾਂ ਕਰ ਲਈ ਜੀ।
ਇਹ ਪਿਛਲੇ ਤਿੰਨ ਮਹੀਨੇ ਤਿੰਨ ਮਹੀਨੇ ਇੱਕ ਤਿੰਨ ਚਾਰ ਕੁ ਮਹੀਨੇ।
ਆਹ ਪਿਛਲੇ ਇੱਕ ਤਿੰਨ ਤੋਂ ਲੈ ਕੇ ਹੁਣ ਤੱਕ ਜੀ, ਹਾਂਜੀ, ਚਾਰ ਮਹੀਨੇ।
ਤੇ ਸਰ, ਇਹ ਜਿਹੜੀ ਹੈਰੋਇਨ ਕਿੱਥੋਂ ਲੈ ਕੇ ਆਉਂਦੇ ਹੈਗੇ ਸੀਗੇ? ਇਹ ਜਿੱਦਾਂ ਇੱਕ ਕਿਲੋ ਅੱਠ ਸੌ ਪੰਦਰਾਂ ਗ੍ਰਾਮ ਹੈਰੋਇਨ ਹੈ, ਇਹ ਕਿੱਥੋਂ ਕਿਹੜੇ ਪਾਸੋਂ ਆਈ ਹੈਗੀ ਹੈ?
ਇਹ ਇਹ ਜਿਹੜੀ ਇਹਨਾਂ ਚੱਲ ਰਹੀ ਹੈ ਜੀ ਵੀ ਇਹ ਫਸਟ ਲਿੰਕ ਦੇ ਵਿੱਚ ਤਾਂ ਨਹੀਂ ਲੈ ਕੇ ਆਏ ਬਾਹਰ ਉਧਰੋਂ ਪਾਕਿਸਤਾਨ ਤੋਂ, ਜਿਨ੍ਹਾਂ ਨੇ ਵੀ ਉੱਥੋਂ ਲਈ ਹੋਣੀ ਹੈ, ਉਸ ਤੋਂ ਅੱਗੇ ਜਿਹੜਾ ਇਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ, ਬੈਕਵਰਡ ਫਾਰਵਰਡ ਲਿੰਕੇਜ। ਇਹ ਅਗਲੇ ਦੋ ਕੁ ਦਿਨਾਂ 'ਚ ਤੁਹਾਨੂੰ ਇਹ ਵੀ ਅਸੀਂ ਆਪਾਂ ਤੁਹਾਨੂੰ ਦੱਸਾਂਗੇ, ਹੋਰ ਰਿਕਵਰੀਜ਼ ਹੋਣ ਦੀ ਸੰਭਾਵਨਾ ਹੈ ਤੇ ਜਿਹੜੇ ਹੋਰ ਇਹਨਾਂ ਦੇ ਨਾਲ ਦੇ ਸਾਥੀ ਫੜਨ ਦੀ ਸੰਭਾਵਨਾ ਹੈ। Thank you.